ਕਿਹੜੀ ਮੱਝ ਸੀ ਜਿਹਨੂੰ ਤੁਹਾਨੂੰ ਲੱਗਦਾ ਸੀ ਵੀ ਇਹਦਾ ਦੁੱਧ ਵੱਧ ਨਹੀਂ ਸਕਦਾ, ਪਰ ਡਾਕਟਰ BSK ਨੇ ਵਧਾਤਾ?
ਸਭ ਤੋਂ ਜ਼ਿਆਦਾ ਤਾਂ ਵੀਰ ਜੀ ਇੱਕ ਮੱਝ ਉੱਧਰ ਖੜੀ ਹੈ ਜੀ ਆਪਣੀ।
ਆਉਂਗੇ ਸਾਨੂੰ?
ਹਾਂ ਜੀ, ਉਹ ਤਾਂ ਮਤਲਬ ਨਾ ਅਸੀਂ ਬਹੁਤ ਟ੍ਰੀਟਮੈਂਟ ਕਰ ਲਈ, ਉਹ ਖਾਂਦੀ ਨਹੀਂ ਸੀ ਜੀ। ਮੈਨੂੰ ਇਹ ਸੀ ਵੀ ਮੇਰੀ ਮੱਝ ਬਚਦੀ ਨਹੀਂ, ਉਹਨੂੰ 10 ਦਿਨ ਹੋ ਗਏ ਸੀਗੇ, ਕੁਛ ਨਹੀਂ ਖਾਦਾ ਸੀ ਉਹਨੇ ਤੇ।
ਮਤਲਬ ਅਸੀਂ ਕਹਿ ਲਈਏ ਵੀ ਕੁੱਲ ਮਿਲਾ ਕੇ ਭੁੱਖ ਮਰ ਗਈ ਸੀ।
ਮੈਂ ਆਸ ਛੱਡਤੀ ਸੀ ਉਹਦੀ ਮੱਝ ਦੀ, ਕਿਉਂਕਿ ਕਾਫੀ ਟ੍ਰੀਟਮੈਂਟ, 5-6 ਦਿਨ ਬੋਤਲਾਂ ਲਵਾਤੀਆਂ ਸੀ ਜੀ। ਤਾਂ ਉਹਨਾਂ ਨੂੰ ਮੈਨੂੰ ਮਤਲਬ ਵੀ ਫਿਰ BSK ਨੇ 6 ਨੰਬਰ ਤੇ ਲੀਵਰ ਟੌਨਿਕ ਦਿੱਤਾ ਸੀਗਾ ਜੀ।
ਇਹੀ ਮੱਝ ਹੈ ਜੀ?
ਹਾਂਜੀ। ਤੇ ਫਿਰ ਬਾਈ ਨੇ ਆਪਾਂ ਨੂੰ 6 ਨੰਬਰ ਤੇ ਲੀਵਰ ਟੌਨਿਕ ਦਿੱਤਾ ਸੀਗਾ ਜੀ, ਤੇ ਉਹਦੇ ਨਾਲ ਮਤਲਬ ਇਹਦੀ ਸਾਰੀ ਦਿੱਕਤ ਦੂਰ ਹੋ ਗਈ ਸੀ ਜੀ। ਤੇ ਹੁਣ ਵੀ ਜਿੱਦੇ ਸਾਨੂੰ ਕਦੇ ਲੱਗਦਾ ਵੀ ਇਹ ਪੱਠੇ ਘੱਟ ਖਾਂਦੀ ਹੈ, ਤਾਂ ਅਸੀਂ ਇੱਕ ਦਿਨ ਇਹਨੂੰ ਮਤਲਬ 20 20 30 30 ml 6 number ਦੇ ਦੇਣਾ ਦੋ ਤਿੰਨ ਦਿਨ ਵਾਰ, ਤਾਂ ਕਲੀਅਰ ਹੋ ਜਾਂਦੀ ਹੈ ਜੀ।
ਜ਼ਿਆਦਾਤਰ ਜਿਨ੍ਹਾਂ ਨੇ ਮੱਝਾਂ ਰੱਖੀਆਂ ਹੋਈਆਂ ਨੇ, ਹਰ ਪੰਜਵੇਂ ਛੇਵੇਂ ਦਿਨ ਇਹ ਪ੍ਰੋਬਲਮ ਆਉਂਦੀ ਹੈ, ਜਾਂ ਤਾਂ ਡੰਗਰ ਬਹਿ ਜਾਂਦਾ ਹੈ, ਜਾਂ ਫਿਰ ਖਾਣਾ ਪੀਣਾ ਛੱਡ ਦਿੰਦਾ ਹੈ।
ਬਈ ਆਪਾਂ ਇਹ ਸਲਾਹ ਦਿੰਦੇ ਆ ਵੀ ਆਪਣੇ ਕਹੇ ਤੋਂ ਇੱਕ ਵਾਰ 6 ਨੰਬਰ ਤੇ ਲੀਵਰ ਟੌਨਿਕ ਵਰਤ ਕੇ ਦੇਖੋ ਜੀ, ਤਾਂ ਤੁਹਾਨੂੰ ਰਿਜ਼ਲਟ ਜ਼ਰੂਰ ਮਿਲੂਗਾ ਜੀ।